ਸਤਿ ਅਕਾਲ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਠੀਕ ਹੋ। ਅੱਜ ਦੀ ਆਪਣੀ ਕਹਾਣੀ ਮਾਂ ਦਾ ਚੱਪੜ। ਇਹ ਕਹਾਣੀ ਸੁਣ ਕੇ ਬਹੁਤ ਲੋਕਾਂ ਦੀਆਂ ਅੱਖਾਂ ਭਿੱਜ ਜਾਂਦੀਆਂ ਹਨ। ਇੱਕ ਛੋਟੇ ਜਿਹੇ ਪਿੰਡ ਦੀ ਗੱਲ ਹੈ। ਇੱਕ ਬੁੱਢੀ ਮਾਂ ਸੀ। ਘਰ ਦੀ ਇਕੱਲੀ ਕਮਾਈ, ਕੁਝ ਵੀ ਨਹੀਂ, ਪਰ ਹਿਰਦਾ ਸੋਨੇ ਵਰਗਾ। ਉਸਦਾ ਇੱਕ ਪੁੱਤਰ ਸੀ ਅਮਨ, ਪੜ੍ਹਿਆ ਲਿਖਿਆ, ਸ਼ਹਿਰ ਵਿੱਚ ਵੱਡੀ ਨੌਕਰੀ ਲੱਗ ਗਿਆ। ਜਦੋਂ ਅਮਨ ਜਾਣ ਲੱਗਿਆ, ਮਾਂ ਨੇ ਉਸਦੇ ਹੱਥ ਵਿੱਚ ਇੱਕ ਪੁਰਾਣਾ ਚੱਪੜ, ਲੋਹੇ ਦਾ ਡੱਬਾ ਦਿੱਤਾ। ਮਾਂ ਨੇ ਹੱਸ ਮਾਂ ਹੱਸ ਕੇ ਕਹਿੰਦੀ, "ਪੁੱਤ, ਜਦੋਂ ਵੀ ਮਾਂ ਦੀ ਯਾਦ ਆਏ, ਇਹ ਖੋਲ੍ਹ ਲਈਂ।" ਅਮਨ ਹੱਸਿਆ, "ਮਾਂ, ਇਹ ਕਿੰਨਾ ਪੁਰਾਣਾ ਡੱਬਾ, ਇਸ ਵਿੱਚ ਕੀ ਰੱਖਿਆ?" ਮਾਂ ਨੇ ਸਿਰਫ਼ ਇੰਨਾ ਕਿਹਾ, "ਮਾਂ ਦੀਆਂ ਦੁਆਵਾਂ।" ਅਮਨ ਸ਼ਹਿਰ ਵਿੱਚ ਪਹੁੰਚ ਗਿਆ। ਜ਼ਿੰਦਗੀ ਤੇਜ਼ ਸੀ, ਕੰਮ, ਦੋਸਤ, ਮੌਜ ਮਸਤ। ਮਾਂ ਨੂੰ ਫ਼ੋਨ ਕਰਨ ਦਾ ਵੀ ਸਮਾਂ ਨਹੀਂ ਸੀ ਮਿਲਦਾ। ਇੱਕ ਦਿਨ ਕੰਪਨੀ ਵਿੱਚ ਉਸ ਦੀ ਗਲਤੀ ਕਰਕੇ ਇੱਕ ਵੱਡਾ ਨੁਕਸਾਨ ਹੋ ਗਿਆ। ਡਾਂਟ ਪਈ, ਨੌਕਰੀ ਵੀ ਜਾਣ ਵਾਲੀ ਸੀ। ਅਮਨ ਤਣਾਅ 'ਚ ਸੀ। ਰਾਤ ਨੂੰ ਰੋ ਰਿਹਾ ਸੀ, ਬਹੁਤ ਰੋਇਆ, ਪਰ ਉਸਦੇ ਕੋਲ ਕੋਈ ਸਮਝ ਨਹੀਂ ਆ ਰਹੀ ਸੀ ਵੀ ਹੁਣ ਉਹ ਕੀ ਕਰੇ। ਨੇ ਰੋਂਦੇ ਹੋਏ ਸਾਹਮਣੇ ਇੱਕ ਲੋਹੇ ਦਾ ਡੱਬਾ, ਜਿਹੜਾ ਮਾਂ ਦਾ ਚੱਪੜ, ਦੇਖਿਆ। ਉਸਨੇ ਮਾਂ ਵਾਲਾ ਚੱਪੜ ਖੋਲ੍ਹਣ ਦਾ ਸੋਚਿਆ। ਜਦ ਖੋਲ੍ਹਿਆ, ਅੰਦਰ ਤਿੰਨ ਚੀਜ਼ਾਂ ਸਨ। ਮਾਂ ਦੀ ਮੁਹਰਮ ਗੰਧ ਵਾਲੀ ਦੁਪੱਟੇ ਦੀ ਗੰਢੀ ਹੋਈ ਤੁਰਾਂ। ਮੁਹਰਮ ਗੰਧ, ਜਿਵੇਂ ਕਿ ਸੁਗੰਧ, ਮਾਂ ਦੇ ਪਿਆਰ ਦੀ ਸੁਗੰਧ। ਦੁਪੱਟੇ ਦੀ ਗੰਢੀ ਹੋਈ ਤੁਰਾਂ, ਪੰਜਾਬੀ ਵਿੱਚ ਤੁਰਾਂ ਉਸ ਨੂੰ ਕਹਿੰਦੇ ਹਨ ਜੋ ਕਿ ਜਿਵੇਂ ਕਿ ਕੱਪੜੇ ਦਾ ਟੁਕੜਾ ਜਾਂ ਫਿਰ ਇੱਕ ਚੁੰਨੀ ਦੀ ਚੁੰਨੀ ਦਾ ਕੋਨਾ, ਉਸ ਨੂੰ ਗੰਢ ਮਾਰ ਲੈਂਦੀਆਂ। ਪੁਰਾਣੇ ਟਾਈਮ 'ਚ ਮਾਵਾਂ ਚੁੰਨੀ ਦੇ ਸਾਈਡ ਦੇ ਕੋਨੇ ਨੂੰ ਗੰਢ ਮਾਰ ਲੈਂਦੀਆਂ ਹੁੰਦੀਆਂ ਸਨ। ਬਚਪਨ ਦੀ ਇੱਕ ਫੋ ਛੋਟੀ ਜਿਹੀ ਫੋਟੋ ਮਿਲੀ ਸੀ ਤੇ ਇੱਕ ਚਿੱਠੀ। ਅਮਨ ਨੇ ਚਿੱਠੀ ਖੋਲ੍ਹੀ। ਉਸ 'ਤੇ ਮਾਂ ਦੇ ਕੰਬਦੇ ਹੱਥਾਂ ਨਾਲ ਲਿਖਿਆ ਸੀ, "ਮੇਰੇ ਪੁੱਤ, ਜਦੋਂ ਤੈਨੂੰ ਦੁਨੀਆ ਮਾਰੇ, ਇਹ ਦੁਪੱਟੇ ਨੂੰ ਸਿਰ 'ਤੇ ਰੱਖੀਂ, ਮਾਂ ਦੀ ਛਾਂ ਹੈ। ਜਦੋਂ ਤੈਨੂੰ ਲੱਗੇ ਤੂੰ ਕਦੇ ਕੁਝ ਨਹੀਂ ਬਣ ਸਕਦਾ, ਆਪਣੀ ਬਚਪਨ ਵਾਲੀ ਫੋਟੋ ਵੇਖੀਂ, ਤੂੰ ਤਾਂ ਮਾਂ ਦਾ ਸ਼ੇਰ ਹੈ, ਸ਼ੇਰ। ਤੇ ਜਦੋਂ ਤੈਨੂੰ ਲੱਗੇ ਤੂੰ ਇਕੱਲਾ ਹੈ, ਇਹ ਚਿੱਠੀ ਪੜ੍ਹ ਲੈਣਾ। ਮਾਂ ਦੀ ਦੁਆਵਾਂ ਕਦੇ ਇਕੱਲੀਆਂ ਨਹੀਂ ਛੱਡਦੀਆਂ।" ਇਹ ਉਹ ਇਹ ਪੜ੍ਹ ਕੇ ਹੌਲੀ-ਹੌਲੀ ਰੋਣਾ ਰੋਣ ਲੱਗ ਪਿਆ। ਕਮਰੇ ਵਿੱਚ ਬੈਠਾ ਉਹ ਅਮਨ ਨਹੀਂ ਰਿਹਾ। ਉਹ ਵਾਪਸ ਆਪਣੇ ਬਚਪਨ ਵਿੱਚ ਬਚਪਨ ਵਾਲਾ ਮੁੰਡਾ ਬਣ ਗਿਆ। ਅਗਲੇ ਦਿਨ ਅਮਨ ਹੌਸਲੇ ਨਾਲ ਕੰਮ 'ਤੇ ਗਿਆ, ਆਪਣੀ ਗਲਤੀ ਠੀਕ ਕੀਤੀ ਤੇ ਦੁਬਾਰਾ ਸਭ ਤੋਂ ਵਧੀਆ ਪ੍ਰਦਰਸ਼ਨ ਕੀਤਾ। ਮਹੀਨੇ ਬਾਅਦ ਉਹ ਪਿੰਡ ਵਾਪਸ ਗਿਆ।
ਪਿੰਡ ਵਾਪਸ ਜਾ ਕੇ ਉਹ ਮਾਂ ਨੂੰ ਮਿਲਿਆ ਤੇ ਜਦ ਉਸਨੇ ਦੇਖਿਆ ਕਿ ਪਰ ਜਦ ਘਰ ਦਾ ਦਰਵਾਜ਼ਾ ਖੋਲ੍ਹਿਆ ਤਾਂ ਉਸਨੇ ਦੇਖਿਆ ਮਾਂ ਚੌਂਕੜੀ ਮਾਰ ਕੇ ਭਗਤੀਆਂ ਪਈ ਸੀ। ਦਿਲ ਦਾ ਦੌਰਾ ਪੈ ਗਿਆ ਸੀ ਮਾਂ ਨੂੰ। ਅਮਨ ਮਾਂ ਦੇ ਹੱਥ ਫੜ ਕੇ ਰੋਂਦਾ ਰਿਹਾ, ਪਰ ਮਾਂ ਦਾ ਸਾਹ ਖਤਮ ਨਹੀਂ ਹੋ ਰਿਹਾ ਸੀ, ਜਿਵੇਂ ਕਿ ਉਹ ਉਡੀਕ ਹੀ ਕਰ ਰਹੀ ਸੀ ਉਸ ਦਾ ਅਮਨ ਪੁੱਤ ਆਵੇ, ਉਸ ਨੂੰ ਮਿਲ ਲਵੇ ਤੇ ਆਪਣੇ ਸਵਾਸ ਤਿਆਗ ਦੇਵੇ। ਅੱਖਾਂ ਖੁੱਲ੍ਹੀਆਂ ਹੋਈਆਂ ਸਨ, ਪਰ ਚਿਹਰੇ ਤੇ ਸ਼ਾਂਤੀ। ਸ਼ਾਇਦ ਉਹ ਆਪਣੇ ਪੁੱਤਰ ਦੀ ਆਮਦ ਦੀ ਉਡੀਕ ਕਰ ਰਹੀ ਸੀ। ਮਾਂ ਨੇ ਹੌਲੇ ਨਾਲ ਆਖਰੀ ਵਾਰ ਕਿਹਾ, "ਚੱਪੜ ਕੰਮ ਆਇਆ ਮੇਰੇ ਪੁੱਤ?" ਅਮਨ ਹੰਝੂਆਂ ਨਾਲ ਕਹਿੰਦਾ, "ਮਾਂ, ਤੇਰੀਆਂ ਦੁਆਵਾਂ ਨੇ ਮੇਰਾ ਜੀਵਨ ਬਚਾ ਦਿੱਤਾ।" ਮਾਂ ਮੁਸਕਰਾਈ ਤੇ ਉਸ ਦਾ ਹੱਥ ਫੜਿਆ ਤੇ ਅਮਨ ਸਮਝ ਗਿਆ, ਮਾਂ ਦੀਆਂ ਦੁਆਵਾਂ ਕਦੇ ਵੀ ਪੂਰੀਆਂ ਨਹੀਂ ਹੁੰਦੀਆਂ। ਪੁਰਾਣਾ ਸਿਰਫ ਡੱਬਾ ਹੁੰਦਾ ਹੈ, ਪਰ ਉਸ ਵਿੱਚ ਮਾਂ ਦਾ ਪਿਆਰ ਸਦੀਵਾਂ ਨਵਾਂ ਨਵਾਂ ਹੀ ਹੋਇਆ ਰਹਿੰਦਾ ਹੈ। ਤੁਹਾਨੂੰ ਜੇ ਵੀਡੀਓ ਵਧੀਆ ਲੱਗੀ ਹੋਵੇ, ਸ਼ੇਅਰ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।